ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਪਹਿਰਾ ਅਗਨ ਹਿਵੈ ਘਰ ਬਾਧਾ, ਭੋਜਨ ਸਾਰ ਕਰਾਈ। ਸਗਲੇ ਦੂਖ ਪਾਣੀ ਕਰੇ ਪੀਵਾ, ਧਰਤੀ ਹਾਕ ਚਲਾਈ। ਤਰੇ ਤਾਰਾ ਜੀ ਅੰਬਰ ਤੋਲੀ, ਪਿਛੈ ਟੰਕ ਚੜਾਈ। ਏਵਡ ਵਧਾ ਮਾਵਾ ਨਾਹੀ, ਸਭ ਸੈ ਨਾਥੇ ਚਲਾਈ। ਏਤਾ ਤਾਣ ਹੋਵੈ ਮਨ ਅੰਦਰੇ, ਕਰੀ ਪੇ ਆਖੇ ਕਰਾਈ। ਜੇਵਡ ਸਾਹਿਬ ਤੇਵਡ ਦਾਤੀ, ਦੇ ਦੇ ਕਰੇ ਰਜਾਈ। ਨਾਨਕ ਨਦਰ ਕਰੇ ਜਿਸ ਉੱਪਰ, ਸਚ ਨਾਮੇ ਵਡਿਆਈ। ਮਹੱਲਾ ਦੂਜਾ। ਆਖਣ ਆਖੇ ਨ ਰੱਜਿਆ, ਸੁਣਨੇ ਨ ਰੱਜੇ ਕੰਨ। ਅੱਖੀ ਦੇਖੇ ਨ ਰੱਜੀਆ, ਗੁਣ ਗਾਹਕ ਇਕ ਵੰਨ। ਭੁਖਿਆ ਭੁੱਖ ਨ ਉਤਰੈ, ਗੱਲੀ ਭੁੱਖ ਨ ਜਾਏ। ਨਾਨਕ ਭੁੱਖਾ ਤਾ ਰੱਜੈ, ਜਾ ਗੁਣ ਕਹੇ ਗੁਣੀ ਸਮਾਏ। ਪੌੜੀ। ਵਿਣੁ ਸੱਚੇ ਸਭ ਕੂੜ ਕੂੜ ਕਮਾਈਐ, ਵਿਣੁ ਸੱਚੇ ਕੂੜਿਆਰ ਬੰਨੇ ਚਲਾਈਐ। ਵਿਣੁ ਸੱਚੇ ਤਨ ਛਾਰ ਛਾਰ ਰਲਾਈਐ, ਵਿਣੁ ਸੱਚੇ ਸਭ ਭੁੱਖ ਜੇ ਪੈਝੈ ਖਾਈਐ।
ਵਿਣੁ ਸੱਚੇ ਦਰਬਾਰ ਕੂੜੇ ਨ ਪਾਈਐ, ਕੂੜੇ ਲਾਲਚ ਲਾਗੇ ਮਹਲ ਖੁਆਈਐ। ਸਭ ਜਗ ਠੱਗਿਓ ਠੱਗੇ ਆਈਐ ਜਾਈਐ, ਤਨ ਮਹਿ ਤ੍ਰਿਸ਼ਨਾ ਅੱਗੇ ਸਭ ਦੇ ਬੁਝਾਈਐ। ਸ਼ਲੋਕ ਮਹੱਲਾ ਪਹਿਲਾ। ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ। ਰਸ ਰਸਿਆ ਹਰਿਆ ਸਦਾ, ਪੱਕੈ ਕਰਮੇ ਧਿਆਨ। ਪਾਤੇ ਕੇ ਸਾਦ ਖਾਦਾ ਲਹੈ, ਦਾਨਾ ਕੈ ਸਿਰ ਦਾਨ। ਮਹੱਲਾ ਪਹਿਲਾ। ਸੋਇਨੇ ਕਾ ਬਿਰਖ ਪਤ ਪਰਵਾਲਾ, ਫੁੱਲ ਜਵੇਹਰ ਲਾਲ। ਤੇ ਤੂੰ ਫਲ ਰਤਨ ਲਗੇ ਮੋਖੇ ਭਾਖਿਤ, ਹਿਰਦੈ ਹਿਰਦੈ ਨਿਹਾਲ। ਨਾਨਕ ਕਰਮ ਹੋਵੈ ਮੋਖੇ ਮਸਤਕੇ, ਲਿਖਿਆ ਹੋਵੈ ਲੇਖ। ਅਠ ਸਠ ਤੀਰਥ ਗੁਰ ਕੀ ਚਰਣੀ, ਪੂਜੈ ਸਦਾ ਵਿਸੇਖ। ਹੰਸ ਹੇਤੁ ਲੋਭ ਕੋਪ, ਚਾਰੇ ਨਦੀਆਂ ਅੱਗੇ ਪਵ ਦਝੇ ਨਾਨਕਾ, ਤਰੀਐ ਕਰਮੀ ਲਾਗੇ। ਪੌੜੀ। ਜੀਵ ਦਿਆ ਮਰ ਮਾਰੇ ਨ ਪਛੋਤਾਈਐ, ਝੂਠਾ ਇਹੋ ਸੰਸਾਰ ਕਿਨੇ ਸਮਝਾਈਐ। ਸੱਚ ਨ ਧਰੇ ਪਿਆਰ ਧੰਧੈ ਧਾਈਐ, ਕਾਲ ਬੁਰਾ ਖੈ ਕਾਲ ਸਿਰ ਦੁਨੀਆਈਐ।
ਹੁਕਮੀ ਸਿਰ ਜੰਦਾਰ ਮਾਰੇ ਦਾਈਐ, ਆਪੇ ਦੇ ਪਿਆਰ ਮਨ ਵਸਾਈਐ। ਮੋਹ ਤੁ ਨ ਚਸਾ ਵਿਲੰਮ ਭਰੀਐ ਪਾਈਐ, ਗੁਰ ਪ੍ਰਸਾਦੀ ਬੁਝੇ ਸੱਚੇ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਤੁਮੀ ਤੁਮਾ ਵਿਸ ਆਕੂ ਤਤੂਰਾ ਨੇਮੋ ਫਲ, ਮਾਨੇ ਮੋਖੇ ਵਸ ਹੈ ਤਿਸ, ਜਿਸ ਤੂੰ ਚੇਤੇ ਨ ਆਵਹੀ। ਨਾਨਕ ਕਹੀਐ ਕਿਸ, ਹੰਢਨੇ ਕਰਮਾ ਬਾਹਰੇ। ਮਹੱਲਾ ਪਹਿਲਾ। ਮਾਤੇ ਪੰਖੇਰੂ ਕਿਰਤੁ ਸਾਥੇ, ਕਬ ਉੱਤਮ ਕਬ ਨੀਚ, ਕਬ ਚੰਦਨੇ ਕਬ ਆਕੇ ਡਾਲੇ, ਕਬ ਉੱਚੀ ਪਰੀਤੇ। ਨਾਨਕ ਹੁਕਮੇ ਚਲਾਈਐ, ਸਾਹਿਬ ਲੱਗੀ ਰੀਤੇ। ਪੌੜੀ। ਕੇਤੇ ਕਹੇ ਵਖਾਣ, ਕਹੇ ਕਹੇ ਜਾਵਣਾ, ਵੇਦ ਕਹੇ ਵਖਿਆਣ, ਅੰਤ ਨ ਪਾਵਣਾ। ਪੜਿਐ ਨਾਹੀ ਭੇਦ ਬੁਝਿਐ ਪਾਵਣਾ, ਖਾਟੂ ਦਰਸ਼ਨ ਕੈ ਪੇਖੇ ਕਿਸੈ ਸੱਚ ਸਮਾਵਣਾ। ਸੱਚਾ ਪੁਰਖ ਅਲਖ ਸਬਦੇ ਸੁਹਾਵਣਾ, ਮੰਨੇ ਨਾਉ ਬਿਸੰਖ ਦਰਗਹ ਪਾਵਣਾ। ਖਾਲਕ ਕਉ ਆਦੇਸ ਢਾਢੀ ਗਾਵਣਾ, ਨਾਨਕ ਜੋਗੁ ਜੋਗੁ ਏਕੁ ਮਾਨੇ ਵਸਾਵਣਾ।
ਸ਼ਲੋਕ ਮਹੱਲਾ ਦੂਜਾ। ਮੰਤਰੀ ਹੋਏ ਅਠੂਹਿਆ, ਨਾਗੀ ਲੱਗੈ ਜਾਏ। ਆਪਣ ਹੱਥੀ ਆਪਣੈ ਦੇ ਕੂਚਾ ਆਪੇ ਲਾਏ। ਹੁਕਮ ਪਿਆ ਤੋਰੇ ਖਸਮ ਕਾ, ਅਤੀ ਹੂ ਧੱਕਾ ਖਾਏ। ਗੁਰਮੁਖ ਸਿਓ ਮਨਮੁਖ ਅੜੈ, ਡੁੱਬੈ ਹਕੇ ਨਿਆਏ। ਦੁਹਾ ਸਿਰਿਆ ਆਪੇ ਖਸਮ, ਵੇਖੈ ਕਰੇ ਵਿਉਪਾਏ। ਨਾਨਕ ਏਵੈ ਜਾਣੀਐ, ਸਭ ਕਿਛੁ ਤਿਸ ਹੇ ਰਜਾਏ। ਮਹੱਲਾ ਦੂਜਾ। ਨਾਨਕ ਪਰਖੇ ਆਪ ਕਉ, ਤਾ ਪਾਰਖੁ ਜਾਣ। ਰੋਗ ਦਾਰੂ ਦੋਵੈ ਬੁਝੈ, ਤਾ ਵੈਦ ਸੁਜਾਨ। ਵਾਟ ਨ ਕਰਈ ਮਾਮਲਾ, ਜਾਣੈ ਮਹਿਮਾਨ। ਮੂਲ ਜਾਣੇ ਗੱਲਾ ਕਰੇ, ਹਾਣੇ ਲਾਏ ਹਾਣ। ਲਬੇ ਨ ਚਲਈ ਸਚ ਰਹੈ, ਸੋ ਵਿਸ਼ਟ ਪਰਵਾਣ। ਸਾਰੂ ਸੰਧੇ ਆਗਾਸ ਕੋ, ਕਿਉ ਪਹੁੰਚੈ ਬਾਣ। ਅੱਗੇ ਉਹ ਅਗੰਮ ਹੈ, ਵਾਹਿਦੜ ਜਾਣ। ਪੌੜੀ। ਨਾਰੀ ਪੁਰਖ ਪਿਆਰ ਪ੍ਰੇਮ ਸਿਗਾਰੀਆ, ਕਰਨੇ ਭਗਤੇ ਦਿਨ ਰਾਤੇ ਨ ਰਹਨੀ ਵਾਰੀਆ। ਮਹਲਾ ਮੰਝੇ ਨਿਵਾਸ ਸਬਦੇ ਸਵਾਰੀਆ, ਸਾਚੂ ਕਹਨੇ ਅਰਦਾਸੇ ਸੇ ਵਿਚਾਰੀਆ।
ਸੋਹਨੇ ਖਸਮੈ ਪਾਸੇ ਹੁਕਮ ਸਿਧਾਰੀਆ, ਸਖੀ ਕਹਨੇ ਅਰਦਾਸੇ ਮਨ ਹੋ ਪਿਆਰੀਆ। ਬਿਨੁ ਨਾਵੈ ਤ੍ਰਿਗੁਵਾਸੁ ਫੇਟੁ ਸੋ ਜੀਵਿਆ, ਸਬਦੇ ਸਵਾਰੀਆ ਸੁ ਅੰਮ੍ਰਿਤ ਪੀਵਿਆ। ਸ਼ਲੋਕ ਮਹੱਲਾ ਪਹਿਲਾ। ਮਾਰੂ ਮੀਹ ਨ ਤ੍ਰਿਪਤਿਆ, ਅੱਗੀ ਲਹੈ ਨ ਭੁਖ। ਰਾਜਾ ਰਾਜ ਨ ਤ੍ਰਿਪਤਿਆ, ਸਾਇਰ ਭਰੇ ਕੇ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾ ਪੁੱਛ। ਮਹੱਲਾ ਦੂਜਾ। ਨਿਹਫਲੰ ਤਸ ਜਨਮ ਸੇ ਜਾਵ ਤੁ ਬ੍ਰਹਮ ਨ ਬਿੰਦਤੇ, ਸਾਗਰੰ ਸੰਸਾਰ ਸੇ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰੇ, ਕਾਰਨ ਕਰਤੇ ਵਸ ਹੈ। ਜਿਹਨੇ ਕਲ ਰਖੀ ਧਾਰੇ। ਪੌੜੀ। ਖਸਮੈ ਕੈ ਦਰਬਾਰੇ ਢਾਢੀ ਵਸਿਆ, ਸੱਚਾ ਖਸਮ ਕਲਾਣੇ ਕਮਲ ਵਿਗਸਿਆ। ਖਸਮ ਹੋ ਪੂਰਾ ਪਾਏ ਮਨ ਹੋ ਰਹਸਿਆ, ਦੁਸ਼ਮਨ ਕੱਢੇ ਮਾਰੇ ਸੱਜਣ ਸਰਸਿਆ। ਸੱਚਾ ਸਤਿਗੁਰ ਸੇਵਨੇ ਸੱਚਾ ਮਾਰਗ ਦੱਸਿਆ, ਸੱਚਾ ਸ਼ਬਦ ਵਿਚਾਰੇ ਕਾਲ ਵਿਧੌਸਿਆ। ਢਾਢੀ ਕਥੇ ਅਕਥ ਸਬਦ ਸਵਾਰਿਆ, ਨਾਨਕ ਗੁਣ ਗਹਿ ਰਾਸੇ ਹਰਿ ਜੀਉ ਮਿਲੇ ਪਿਆਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।